ਦੋਆਬਾ ਮੀਡੀਆ ਹਾਊਸ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਸਦੇਵ ਸਿੰਘ ਚੰਦ ਔਰ ਅਸੀਂ ਪਹੁੰਚ ਚੁੱਕੇ ਹਾਂ ਕਪੂਰਥਲਾ ਡਿਸਟ੍ਰਿਕਟ ਦੇ ਅਧੀਨ ਆਉਂਦੇ ਪਿੰਡ ਬੂੜੇਵਾਲ ਵਿਖੇ, ਜਿੱਥੇ ਕਿ ਅ, ਪਹਿਲਾ ਜਿਹੜਾ ਉਹ ਕ੍ਰਿਕਟ ਟੂਰਨਾਮੈਂਟ ਅ, ਪਿੰਡ ਦੇ ਨੌਜਵਾਨਾਂ ਵੱਲੋਂ ਕਰਵਾਇਆ ਜਾ ਰਿਹਾ ਹੈ। ਸੋ ਇੱਥੇ ਸੱਜਣ ਮੌਜੂਦ ਨੇ ਸਾਡੇ ਨਾਲ, ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਮ ਸਰ ਤੁਹਾਡਾ?
ਮੇਰਾ ਰੇਸ਼ਮ ਸਿੰਘ ਆ ਜੀ, ਮੈਂ ਪਿੰਡ ਬੂੜੇਵਾਲ ਦਾ ਰਹਿਣ ਵਾਲਾ। ਏਕਤਾ ਕਲੱਬ ਬੂੜੇਵਾਲ ਵੱਲੋਂ ਗ੍ਰਾਮ ਪੰਚਾਇਤ ਬੂੜੇਵਾਲ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਇਹ ਪਹਿਲਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਹ ਬੜੀ ਖੁਸ਼ੀ ਦੀ ਗੱਲ ਆ, ਜਿੱਥੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਬਹੁਤ ਵੱਡੀ ਪੱਧਰ ਤੇ ਹੋਇਆ ਹੈ ਵਾ, ਉੱਥੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ ਇੱਕ ਬਹੁਤ ਵੱਡਾ ਉਪਰਾਲਾ ਵਾ। ਮੈਂ ਸਾਰੇ ਨਗਰ ਨੂੰ, ਐਨ ਆਰ I ਵੀਰਾਂ ਨੂੰ ਅ, ਵਧਾਈ ਦਿੰਦਾ ਤੇ ਅ, ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਪਾਂ ਨੂੰ ਇਹਨਾਂ ਤੋਂ ਸੇਧ ਲੈ ਕੇ ਪਿੰਡਾਂ ਦੇ ਵਿੱਚ ਅਜਿਹੇ ਉਪਰਾਲੇ ਕਰਨੇ ਚਾਹੀਦੇ ਹਨ। ਧੰਨਵਾਦ।
ਧੰਨਵਾਦ ਜੀ। ਅ, ਕੀ ਨਾਮ ਸਰ ਤੁਹਾਡਾ?
ਕਸ਼ਮੀਰ ਸਿੰਘ ਜੀ।
ਅ, ਸਰ, ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਅ, ਨੌਜਵਾਨ ਵੀਰਾਂ ਵੱਲੋਂ, ਸੋ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹਨਾਂ ਦਾ ਰਿਣੀ ਹੈ ਜੀ ਇਹਨਾਂ ਨੌਜਵਾਨ ਵੀਰਾਂ ਦੇ, ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕੀਤਾ, ਏਕਤਾ ਸਪੋਰਟਸ ਕਲੱਬ ਵਾਲੇ, ਗ੍ਰਾਮ ਪੰਚਾਇਤ, ਪੂਰਾ ਨਗਰ ਬੂੜੇਵਾਲ। ਤੇ ਆਉਣ ਵਾਲੇ ਸਮੇਂ 'ਚ ਨਸ਼ਿਆਂ ਤੋਂ ਬਚ ਸਕਣਗੇ ਨੌਜਵਾਨ ਸਾਡੇ, ਤੇ ਅਸੀਂ ਚਾਹੁੰਦੇ ਹਾਂ ਵੀ ਇਦਾਂ ਵੱਧ ਤੋਂ ਵੱਧ ਨੌਜਵਾਨ ਖੇਡਾਂ ਵੱਲ ਆਉਣ ਤੇ ਨਸ਼ਿਆਂ ਤੋਂ ਦੂਰ ਰਹਿਣ।
ਔਰ ਕਿਤੇ ਨਾ ਕਿਤੇ ਪੰਜਾਬ ਦੀ ਮਾਂ ਖੇਡ ਕਬੱਡੀ ਕਿਹਾ ਜਾਂਦਾ, ਸੋ ਕਬੱਡੀ ਦੇ ਨਾਲ ਨਾਲ ਇਹ ਵੀ ਰੁਝਾਨ ਮੁੰਡਿਆਂ ਵਿੱਚ ਆਇਆ ਕਿ ਇਹ ਖੇਡ ਨੂੰ ਵੀ ਲੋਕ ਪ੍ਰਮੋਟ ਕਰ ਰਹੇ ਨੇ ਪੰਜਾਬ ਦੇ ਨੌਜਵਾਨ, ਸੋ ਇਹ ਬੜੀ ਵਧੀਆ ਗੱਲ ਹੈ।
ਇਹ ਵੀ ਬੜੀ ਵਧੀਆ ਗੱਲ ਹੈ, ਤੇ ਪਰ ਹੁਣ ਜਿਹੜੀ ਮਿੱਟੀ ਆ, ਮਿੱਟੀ ਤੋਂ ਲੋਕ ਦੂਰ ਰਹਿਣ ਲੱਗ ਪਏ ਆ।
ਜੀ, ਜੀ।
ਉਹ ਮਿੱਟੀ ਕਹਿੰਦੇ ਪਿੰਡੇ ਨੂੰ ਲੱਗਣੀ ਨਹੀਂ ਚਾਹੀਦੀ।
ਜੀ ਜੀ।
ਤੇ ਅੱਗੇ ਜਿਹੜੇ ਭਲਵਾਨ ਸੀ, ਉਹ ਅਖਾੜਿਆਂ 'ਚ ਘੁਲਦੇ ਸੀ ਤੇ ਮਿੱਟੀ ਨਾਲ ਪਿਆਰ ਕਰਦੇ ਸੀ।
ਜੀ। ਜੀ।
ਹੁਣ ਅਸੀਂ ਆਪਦੀ ਮਿੱਟੀ ਨਾਲ ਪਿਆਰ ਨਹੀਂ ਕਰਦੇ, ਤਾਂ ਤੇ ਵਿਦੇਸ਼ਾਂ ਵੱਲ ਭੱਜਣ ਡਏ ਆ।
ਜੀ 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 ਸੋ ਕਿਤੇ ਨਾ ਕਿਤੇ ਪੰਜਾਬੀ ਨੌਜਵਾਨ, ਪੰਜਾਬੀ ਮੁੰਡੇ ਜਿਹੜੇ ਉਹ ਵੀ ਕ੍ਰਿਕਟ ਦੇ ਵਿੱਚ ਆਪਣਾ ਨਾਮ ਰੋਸ਼ਨ ਕਰ ਰਹੇ ਨੇ। ਜਿਸ ਤਰ੍ਹਾਂ ਕਿ ਅਹ, ਆਪਾਂ ਦੇਖਿਆ ਕਿ ਇਸ ਵਾਰ ਵਰਲਡ ਕੱਪ ਜਿਹੜਾ ਹੋਇਆ, ਉਸ ਦੇ ਵਿੱਚ ਵੀ ਆਪਣੇ ਪੰਜਾਬ ਦੇ ਅਹ, ਨੌਜਵਾਨ ਮੁੰਡਿਆਂ ਦਾ ਕਾਫੀ ਯੋਗਦਾਨ ਰਿਹਾ। ਸੋ ਕਿਤੇ ਨਾ ਕਿਤੇ ਇਹ ਉਹ ਵੀ ਅਹ, ਪੇਂਡੂ ਲੈਵਲ ਤੋਂ ਉੱਠ ਕੇ ਉੱਪਰ ਆਏ ਨੇ। ਸੋ ਜੇਕਰ ਅਹ, ਪਿੰਡ ਲੈਵਲ ਤੇ ਜੇਕਰ ਅਹ, ਗ੍ਰਾਮ ਪੰਚਾਇਤ ਜਾਂ ਨੌਜਵਾਨ ਅਹ, ਲੋਕ ਜਿਹੜੇ ਇਹਨਾਂ ਦੀ ਸਪੋਰਟ ਕਰਨ, ਤਾਂ ਹੋ ਸਕਦਾ ਇਹ ਵੀ ਅੱਗੇ ਆਉਣਗੇ।
ਬਿਲਕੁਲ ਜੀ, ਜੇ ਸਾਡੇ ਰੀਤੀ ਰਿਵਾਜ ਬਦਲ ਗਏ ਤੇ ਰਿ- ਅਹ ਰਵਾਇਤੀ ਖੇਡਾਂ ਵੀ ਸਾਡੀਆਂ ਬਦਲ ਗਈਆਂ ਵਾ।
ਜੀ।
ਤੇ ਉਹਦੇ ਵਿੱਚ ਵੀ ਇੱਕ ਜਿਹੜਾ ਕ੍ਰਿਕਟ ਟੂਰਨਾਮੈਂਟ ਹੋਇਆ ਅੱਗੇ ਆਪਣਾ ਵਰਲਡ ਕੱਪ, ਉਹਨਾਂ ਤੋਂ ਸੇਧ ਲੈ ਕੇ ਨੌਜਵਾਨ ਅੱਗੇ ਆ ਰਹੇ ਆ।
ਜੀ। ਜੀ।
ਦੇਖ ਰਿਹਾ ਕਿ ਸਾਡੇ ਪੰਜਾਬੀ ਵੀਰਾਂ ਨੇ ਉਹਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ।
ਜੀ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਸਿਸਟਮ ਪੰਜਾਬੀਆਂ ਦੇ ਹੱਥ ਵਿੱਚ ਹੀ ਹੋਊਗਾ ਜੀ।
ਜੀ, ਧੰਨਵਾਦ ਜੀ। ਤਾਂ ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ, ਮੈਂ ਬੁੜੇਵਾਲ ਦਾ ਵਾਸੀ ਹਾਂ।
ਜੀ।
ਬਹੁਤ ਹੀ ਵਧੀਆ ਮੁੰਡਿਆਂ ਦਾ ਉਪਰਾਲਾ ਹੈਗਾ ਤੇ ਆਉਣ ਵਾਲੇ ਸਮੇਂ ਵਿੱਚ ਜੇ ਜੇ ਕੋਈ ਕਮੀ ਪੇਸ਼ੀ ਰਹਿ ਗਈ, ਉਹਨੂੰ ਦੂਰ ਕਰਾਂਗੇ ਅਸੀਂ, ਤੇ ਮਹਾਰਾਜ ਕਰੇ ਚੜ੍ਹਦੀ ਕਲਾ 'ਚ ਰਵੇ ਪਿੰਡ ਤੇ ਨਗਰ। ਤੇ ਮੁੰਡੇ ਜਿਨ੍ਹਾਂ ਨੇ ਕਰਵਾਇਆ, ਬਹੁਤ ਹੀ ਵਧੀਆ ਪ੍ਰਬੰਧ ਕੀਤਾ। ਆਉਣ ਵਾਲੇ ਸਮੇਂ 'ਚ ਇਹਨਾਂ ਦਾ ਵਧੀਆ ਤਰੀਕੇ ਨਾਲ ਯੋਗਦਾਨ ਦਿੱਤਾ ਜਾਊਗਾ, ਜੇ ਕੋਈ ਚੀਜ਼ ਦੀ ਕਮੀ ਤੇ ਪੂਰੀ ਕੀਤੀ ਜਾਊਗੀ।
ਔਰ ਇਹ ਪਹਿਲਾ ਟੂਰਨਾਮੈਂਟ ਆ, ਉਹ, ਇਹ ਅਗਲੇ ਸਾਲ ਵੀ ਕਰਵਾਓਗੇ ਜੀ?
ਬਿਲਕੁਲ, ਡੈਫੀਨੇਟਲੀ। ਇਹ ਮੁੰਡਿਆਂ ਨੇ ਸ਼ੁਰੂਆਤ ਕੀਤੀ ਤਾਂ ਆਪਾਂ ਹੋ ਸਕਦਾ ਕ੍ਰਿਕਟ ਦੇ ਨਾਲ ਹੋਰ ਚੀਜ਼ ਕੋਈ ਐਡ ਕਰਨ ਦੀ ਜ਼ਰੂਰਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹਰਭਜਨ ਸਿੰਘ ਨੰਬਰਦਾਰ ਹੈ।
ਜੀ, ਔਰ ਕੀ ਕਹਿਣਾ ਚਾਹੋਗੇ, ਅੱਜ ਨੌਜਵਾਨ ਮੁੰਡੇ ਟੂਰਨਾਮੈਂਟ ਕਰਾ ਰਹੇ ਨੇ?
ਮੈਂ ਨੌਜਵਾਨ ਸਭਾ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਕਿ ਨਸ਼ਿਆਂ ਤੋਂ ਹਟ ਕੇ ਖੇਡਾਂ ਲੱਗੇ ਆ। ਆਉਣ ਵਾਲੇ ਸਮੇਂ 'ਚ ਅਸੀਂ ਇਹ ਤੋਂ ਵੀ ਵੱਧ ਖੇਡਾਂ ਜ਼ਿਆਦੀਆਂ ਕਰਾਇਆ ਕਰਾਂਗੇ ਔਰ ਸਾਰਿਆਂ ਨਗਰ ਦਾ ਮੈਂ ਧੰਨਵਾਦੀ ਬਣਦਾ।
ਜੀ। ਸੋ ਧੰਨਵਾਦ ਜੀ। ਸੋ ਬਜ਼ੁਰਗਾਂ ਵੱਲੋਂ ਵੀ ਇਹ ਬੜਾ ਉਤਸ਼ਾਹ ਹੈ, ਬਜ਼ੁਰਗਾਂ ਦੇ ਵਿੱਚ ਵੀ, ਜਿੱਥੇ ਨੌਜਵਾਨਾਂ ਵਿੱਚ ਉਤਸ਼ਾਹ ਹੈ, ਸੋ ਬਜ਼ੁਰਗਾਂ ਵਿੱਚ ਵੀ ਉਤਸ਼ਾਹ ਹੈ। ਹੋਰ ਵੀ ਸੱਜਣ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਜੀ ਤੁਹਾਡਾ?
ਮੈਂ ਪਹਿਲਾਂ ਤੇ ਦੋਆਬਾ ਮੀਡੀਆ ਵਾਲਿਆਂ ਨੂੰ ਵਧਾਈ ਦਿੰਦਾ ਵਾਂ, ਜਿਹੜੇ ਇੱਥੇ ਪਿੰਡ ਬੁੜੇਵਾਲ ਤੇ ਕਵਰੇਜ ਕਰਨ ਨੂੰ ਪਹੁੰਚੇ ਆ। ਮੈਂ ਮੰਗਲ ਸਿੰਘ ਭੱਟੀ, ਸਾਬਕਾ ਸਰਪੰਚ, ਪੰਚਾਇਤ ਸਮਿਤੀ ਚੇਅਰਮੈਨ ਸੁਲਤਾਨਪੁਰ ਲੋਧੀ। ਮੈਂ ਏਕਤਾ ਕਲੱਬ ਨੌਜਵਾਨ ਕਮੇਟੀ ਨੂੰ ਆਪਣੇ ਵੱਲੋਂ ਵਧਾਈ ਦਿੰਦਾ ਵਾਂ। ਬਹੁਤ ਤਕੜਾ ਉਪਰਾਲਾ ਇਹਨਾਂ ਨੇ ਕੀਤਾ ਵਾ ਜਿਹੜਾ ਨੌਜਵਾਨਾਂ ਨੂੰ ਚੰਗੀ ਸੇਧ ਮਿਲੂਗੀ ਕਿਉਂਕਿ ਇਹਨਾਂ ਨੇ ਜਿਹੜਾ ਟੂਰਨਾਮੈਂਟ ਕਰਾਇਆ ਅੱਜ, ਉਹਦੇ 'ਚ ਜਿਹੜੀ ਨੌਜਵਾਨ ਪੀੜ੍ਹੀ ਆ, ਇਹ ਤਾਂ ਹੈਗੇ ਆ, ਪਰ ਜਿਹੜੀ ਸਾਡੀ ਛੋਟੀ ਜਨਰੇਸ਼ਨ ਆ, ਉਹਨਾਂ ਨੂੰ ਵੀ ਇਹ ਬਹੁਤ ਮੰਨ ਲਓ ਚੰਗੀ ਸੇਧ ਮਿਲੂਗੀ ਕਿਉਂਕਿ ਅੱਜ ਮੈਂ ਦੇਖਿਆ ਛੋਟੇ ਬੱਚੇ ਵੀ ਜਿਹੜੇ ਇਸ ਗਰਾਊਂਡ ਦੇ ਵਿੱਚ ਆਏ ਪਏ ਆ, ਜਿਨ੍ਹਾਂ ਦੀ ਉਮਰ ਸੱਤ ਤੋਂ ਅੱਠ ਨੌਂ ਸਾਲ ਆ, ਛੇ ਸਾਲ।
ਜੀ। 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 ਉਹ ਬਿਲਕੁਲ ਬੱਚੇ, ਛੋਟੇ ਬੱਚੇ ਵੱਡਿਆਂ ਵੱਲ ਵੇਖ ਕੇ ਸਿੱਖਦੇ ਨੇ।
ਬਿਲਕੁਲ ਜੀ, ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਇਹ ਆ ਵੀ ਜਿੱਦਣ ਤੇ ਇਹਨਾਂ ਨੇ ਆਪਣੇ ਅੱਜ ਪੰਜਵਾਂ ਦਿਨ ਹੋ ਗਿਆ ਵਾ ਤਕਰੀਬਨ ਤੇ ਪੰਜਾਂ ਦਿਨਾਂ ਦੀ ਤਕਰੀਬਨ ਜਿਹੜੇ ਛੋਟੇ ਬੱਚੇ ਆ ਨੌਂ ਤੋਂ ਦਸ ਵਜੇ ਦੇ ਇੱਥੇ ਗਰਾਊਂਡ 'ਚ ਰਹਿੰਦੇ ਆ।
ਜੀ। ਜੀ ਜੀ।
ਠੀਕ ਹੈ ਨਾ? ਕਿਉਂਕਿ ਸਾਡੇ ਚਲੋ ਜੇ ਹੁਣ ਸਰਕਾਰਾਂ ਦੀ ਗੱਲ ਕੀਤੀ ਜਾਵੇ ਤੇ ਜਿਹੜਾ ਨਸ਼ਿਆਂ ਦਾ ਦਰਿਆ ਚੱਲ ਰਿਹਾ ਵਾ, ਉਹਦੇ ਮੁਤਾਬਕ ਜਿਹੜਾ ਸਾਡਾ ਟੂਰਨਾਮੈਂਟ ਹੋਇਆ, ਮੈਂ ਕਹਿੰਦਾ ਸਾਰੇ ਨਗਰ ਨਿਵਾਸੀ ਬੂੜੇਵਾਲ ਤੇ ਜਿਹੜਾ ਏਕਤਾ ਕਲੱਬ ਨੌਜਵਾਨ ਕਮੇਟੀ ਆ, ਬਹੁਤ ਤਕੜਾ ਉਪਰਾਲਾ ਵਾ।
ਜੀ ਜੀ।
ਮੈਂ ਇਹਨਾਂ ਨੂੰ ਸਾਰਿਆਂ ਨੂੰ ਆਪਣੇ ਵੱਲੋਂ ਵਧਾਈ ਦਿੰਦਾ ਵਾ।
ਸੋ ਅ- ਅਗਲੇ ਸਾਲ ਵੀ ਕਰਵਾਓਗੇ ਜੀ ਟੂਰਨਾਮੈਂਟ, ਸਾਥ ਦਿਓਗੇ ਨੌਜਵਾਨ ਮੁੰਡਿਆਂ ਦਾ?
ਹੋ ਸਕਿਆ ਤਾਂ ਨੌਜਵਾਨਾਂ ਦਾ ਜਿਹੜਾ ਵਾ ਇਹ ਉਪਰਾਲਾ ਵਾ, ਸ਼ਾਇਦ ਨਵੰਬਰ ਦਸੰਬਰ ਦੇ ਵਿੱਚ ਉਹਨਾਂ ਦੀ ਜੇ ਸਲਾਹ ਹੋਈ, ਸ਼ਾਇਦ ਇੱਕ ਟੂਰਨਾਮੈਂਟ ਉਹ ਦੁਬਾਰਾ ਫੇਰ ਕਹਿੰਦੇ ਅਸੀਂ ਆਪਣੇ ਲੈਵਲ ਤੇ ਕਰਵਾਵਾਂਗੇ ਤੇ ਪਿੰਡ ਵਾਸੀਆਂ ਵੱਲੋਂ ਜਿਹੜਾ ਵਾ ਨਗਰ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਊਗਾ।
ਜੀ।
ਠੀਕ ਹੈ ਨਾ? ਮੈਂ ਫੇਰ ਨੌਜਵਾਨ ਜਿਹੜੀ ਏਕਤਾ ਕਲੱਬ ਆ, ਮੈਂ ਇਹਨਾਂ ਨੂੰ ਵਧਾਈ ਦਿੰਦਾ ਵਾਂ। ਇਹਨਾਂ ਦਾ ਤਕੜਾ ਉਪਰਾਲਾ ਕੀਤਾ ਇਹਨਾਂ ਨੇ ਤੇ ਜਿਹੜੀ ਆ ਟੂਰਨਾਮੈਂਟ ਕਰਾਏ ਆ, ਜਿਹੜੀ ਨੌਜਵਾਨ ਪੀੜ੍ਹੀ ਆ ਇਹਨਾਂ ਨੂੰ ਚੰਗੀ ਸੇਧ ਮਿਲ ਰਹੀ ਹੈ। ਛੋਟੇ ਬੱਚਿਆਂ ਨੂੰ ਸਭ ਤੋਂ ਵਧੀਆ ਹੋਊਗਾ ਵੀ ਜਿਹੜੀ ਆ ਕੋਈ ਨਸ਼ੇ ਵੱਲ ਚੱਲ ਰਿਹਾ ਵਾ, ਉਹ ਨਸ਼ੇ ਤੋਂ ਹਟ ਕੇ ਇੱਧਰ ਨੂੰ ਜਿਹੜਾ ਵਾ ਆਉਣ ਦੇ ਨਾਲ, ਮੰਨ ਲਓ ਗੇਮ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਇੱਧਰ ਗੇਮ ਦੇ ਵਿੱਚ ਆਉਣ ਦੇ ਨਾਲ ਮੰਨ ਲਓ ਉਹ ਨਸ਼ਿਆਂ ਤੋਂ ਬਚ ਸਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸੋ ਬਿਲਕੁਲ ਜੀ, ਬੂੜੇਵਾਲ ਵਿੱਚ ਵਿਖੇ ਵੱਖ-ਵੱਖ ਸੱਜਣਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਸੋ ਅਹ, ਕ੍ਰਿਕਟ ਦਾ ਤੁਸੀਂ ਮੈਚ ਜਿਹੜਾ ਉਹਦੇ ਵੀ ਕੁਝ ਅੰਸ਼ ਜਿਹੜੇ ਉਹ ਦੇਖੇ ਨੇ। ਕੈਮਰਾਮੈਨ ਸੰਦੀਪ ਸਿੰਘ ਝੰਡ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ।